ਇੱਕ ਗਾਇਕਾਰ ਨੇ Kanhiya Mittal ਜੀ, ਜਿਹੜੇ ਥੋੜ੍ਹੇ ਕੁ ਦੇਰ ਬਾਅਦ ਹੀ ਕਿਸੇ ਨਾ ਕਿਸੇ ਮੰਚ ਤੋਂ Controversial Statement ਦੇ ਦਿੰਦੇ ਨੇ। ਹੁਣ ਵੀ ਉਹਨਾਂ ਨੇ ਇੱਕ ਇੱਥੇ ਚੁਣਾਵੀ ਦੌਰ ਦੇ ਵਿੱਚ ਇੱਕ ਜਾਗਰਣ ਦੇ ਵਿੱਚ ਕਿਹਾ ਕਿ ਮੰਦਿਰ ਬਣਨ, ਗੁਰਦੁਆਰੇ ਬਣਨ, ਪਰ ਇੱਥੇ ਚਰਚ ਨਾ ਬਣਨ। ਅਸੀਂ ਕ੍ਰਿਸਚਨ ਹੋਣ ਦੇ ਨਾਤੇ ਮੰਦਰਾਂ ਦੀ ਵੀ ਇੱਜ਼ਤ ਕਰਦੇ ਹਾਂ, ਗੁਰੂ ਘਰਾਂ ਦੀ ਵੀ ਕਰਦੇ ਹਾਂ, ਮਸੀਤਾਂ ਦੀ ਵੀ, ਮਸਜਿਦਾਂ ਦੀ ਵੀ, ਪਰ ਕਿਸੇ ਨੂੰ ਸਾਡੇ ਚਰਚਾਂ ਤੋਂ, ਸਾਡੇ ਪ੍ਰਚਾਰ ਤੋਂ ਕਿਉਂ ਇਤਰਾਜ਼ ਹੁੰਦਾ, ਇਹ ਸਾਨੂੰ ਸਮਝ ਨਹੀਂ ਲੱਗਦੀ। ਮੈਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇਹ ਮੰਗ ਕਰਦਾ ਕਿ ਸਾਡੇ ਯੂਨਿਟ ਨੇ ਜਲੰਧਰ ਤੋਂ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਦੇ 'ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ। ਅੱਜ ਬਹੁਤ ਜ਼ਿਆਦਾ ਰੋਸ਼ ਹੈ ਸਾਡੀ ਕਮਿਊਨਿਟੀ ਦੇ ਵਿੱਚ ਕਿ ਇੱਦਾਂ ਦੇ ਲੋਕ ਤੀਜੇ ਕੁ ਦਿਨ ਉੱਠਦੇ ਨੇ, ਕ੍ਰਿਸਚੈਨਿਟੀ ਦੇ ਅਗੇਂਸਟ ਬੋਲਦੇ ਨੇ, ਚਰਚਿਸ ਦੇ ਅਗੇਂਸਟ ਬੋਲਦੇ ਨੇ, ਜੋ ਕਿ ਬਰਦਾਸ਼ਤ ਤੋਂ ਬਾਹਰ ਹੈ। ਅੱਜ ਨੌਜਵਾਨਾਂ ਨੇ ਪ੍ਰਣ ਲਿਆ ਆ ਕਿ ਜਦੋਂ ਇਹ ਇੱਥੇ ਮੰਚ ਲਗਾਉਂਦਾ ਲੁਧਿਆਣੇ ਦੇ ਵਿੱਚ, ਤੇ ਇਹਦਾ ਮੰਚ ਲਗਾਇਆ ਨਹੀਂ ਜਾਣ ਦਿੱਤਾ ਜਾਏਗਾ, ਕਿਉਂਕਿ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਵੇ। ਅਸੀਂ ਗੁਰੂਆਂ ਪੀਰਾਂ ਦੀ ਧਰਤੀ 'ਤੇ ਰਹਿੰਦੇ ਹਾਂ, ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਹਿੰਦੂ, ਮੁਸਲਮ, ਸਿੱਖ, ਈਸਾਈ, ਹਰ ਵਰਗ ਇੱਕ ਦੂਜੇ ਨਾਲ ਪਿਆਰ ਕਰਨ ਵਾਲਾ ਵਰਗ ਹੈ, ਪਰ ਇੱਦਾਂ ਦੇ ਲੋਕ ਆ ਕੇ ਇੱਥੇ ਨਫ਼ਰਤ ਫੈਲਾਉਂਦੇ ਨੇ, ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ। ਪੰਜਾਬ ਬਹੁਤ ਹੀ ਦੇਰ ਬਾਅਦ ਮੁੜ ਲੀਹ ਤੋਂ ਆਇਆ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਪੰਜਾਬ ਦਾ ਕੀ ਮਾਹੌਲ ਹੋਇਆ ਸੀ। ਇੱਦਾਂ ਦੇ ਲੋਕ ਜਿਹੜੇ ਹੇਟ ਸਪੀਚ ਕਰਦੇ ਨੇ, ਮੈਂ ਪੰਜਾਬ ਪੁਲਿਸ ਕੋਲ ਵੀ ਮੰਗ ਕਰੂੰਗਾ ਕਿ ਇਹਦੇ ਉੱਤੇ ਜਲਦੀ ਤੋਂ ਜਲਦੀ FIR ਦਿੱਤੀ ਜਾਏ, ਤਾਂ ਕਿ ਇੱਦਾਂ ਦੇ ਲੋਕਾਂ ਨੂੰ ਅਕਲ ਆਵੇ ਕਿ ਅਗਾਂਹ ਤੋਂ ਇੱਦਾਂ ਦਾ ਕੰਮ ਨਾ ਕਰਨ।
ਤੁਹਾਡੇ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਇਹਨਾਂ ਦੇ ਖਿਲਾਫ?
ਕਾਨੂੰਨੀ ਕਾਰਵਾਈ ਕੋਈ ਜੀ ਤੁਹਾਡੇ ਵੱਲੋਂ?
ਹਾਂਜੀ, ਸਾਡੇ ਜਲੰਧਰ ਤੋਂ ਯੂਨਿਟ ਨੇ ਇਲੈਕਸ਼ਨ ਕਮਿਸ਼ਨ ਦੇ ਵਿੱਚ ਰਿਪੋਰਟ ਕੀਤੀ ਹੈ ਅਤੇ ਜਿਹਦੀ ਕਾਪੀ ਆ ਮੇਰੇ ਕੋਲ ਹੈ, ਅਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜਲਦੀ ਤੋਂ ਜਲਦੀ ਇਲੈਕਸ਼ਨ ਕਮਿਸ਼ਨ ਐਕਸ਼ਨ ਲਵੇ। ਅਤੇ ਨਾਲ ਨਾਲ ਮੈਂ ਉਹ ਸੱਜਣਾ ਨੂੰ ਇਹ ਨਸੀਹਤ ਦੇਣੀ ਚਾਹੁੰਦਾ ਹਾਂ ਕਿ ਜਿਹੜੇ ਪੰਜਾਬ ਦੀ ਨੁਮਾਇੰਦਗੀ ਨੂੰ ਪੇਸ਼ ਕਰਦੇ ਨੇ ਸਾਡੇ Raja Warring ਜੀ, ਇਹ ਜਦੋਂ ਹੇਟ ਸਪੀਚ ਦੇ ਰਿਹਾ ਤੇ ਉਹ ਤਾੜੀਆਂ ਮਾਰ-ਮਾਰ ਕੇ ਨੱਚ ਰਹੇ ਨੇ, ਚਾਹੇ Raja Warring ਹੋਵੇ, ਚਾਹੇ ਰਵਨੀਤ ਬਿੱਟੂ ਹੋਵੇ। ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਉਹ ਇੱਦਾਂ ਦੇ ਮੰਚਾਂ 'ਤੇ ਜਾ ਕੇ ਕੀ ਕਰਦੇ ਨੇ। ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਚਰਚਾਂ ਦੇ ਵਿੱਚ ਨਤਮਸਤਕ ਹੋਵੋ। ਹਲੇ 2 ਦਿਨ ਪਹਿਲਾਂ ਹੀ ਇਹ ਲੀਡਰ ਸਾਡੇ ਚਰਚਾਂ ਦੇ ਵਿੱਚ ਨਤਮਸਤਕ ਹੋ ਕੇ ਜਾ ਰਹੇ ਆ, ਅਤੇ ਅੱਜ ਇਹ ਚਰਚਾਂ ਦੇ ਬਾਰੇ ਜਦੋਂ ਸਟੇਟਮੈਂਟ ਦਿੱਤੀ ਜਾਂਦੀ ਹੈ, ਉੱਥੇ ਭੰਗੜੇ ਪਾ ਰਹੇ ਨੇ, ਤਾੜੀਆਂ ਮਾਰ ਰਹੇ ਨੇ। ਮੈਂ ਪੰਜਾਬ ਦੇ ਸਾਰੇ ਕ੍ਰਿਸਚਨ ਭਾਈਚਾਰੇ ਨੂੰ ਆਗਾਹ ਕਰਨਾ ਚਾਹੁੰਦਾ ਤੇ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਧਰਮ ਦਾ ਮਜ਼ਾਕ ਉਡਾ ਰਹੇ ਆ, ਉਹਨਾਂ ਦਾ ਬਾਈਕਾਟ ਕੀਤਾ ਜਾਵੇ। ਅੱਜ Raja Warring ਜਿਹੜਾ ਪੰਜਾਬ ਦੀ ਪ੍ਰਧਾਨਗੀ ਕਰਦਾ ਆ, ਉਹ ਇਹ ਗੱਲ ਦੇ ਉੱਤੇ ਤਾੜੀਆਂ ਮਾਰਦਾ ਆ। ਉਹ ਕੀ ਸਾਬਤ ਕਰਨਾ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਿਸਚਨ ਨੇ, ਉਹ ਇਹਨਾਂ ਦੀ ਕਠਪੁਤਲੀ ਨੇ? ਇਹ ਅੱਜ ਰਵਨੀਤ ਬਿੱਟੂ ਕੀ ਸਾਬਤ ਕਰਨਾ ਚਾਹੁੰਦਾ ਆ? ਲੋਕ ਸਭਾ ਦੇ ਵਿੱਚ ਜਾ ਕੇ ਸਾਡੀਆਂ ਗੱਲਾਂ ਕਰਕੇ ਇਹ ਨੰਬਰ ਮਾਰਦੇ ਨੇ ਤੇ ਸਾਡੀ ਵੋਟ ਨੂੰ ਕੈਸ਼ ਕਰਨਾ ਚਾਹੁੰਦੇ ਨੇ। ਸਾਰੇ ਪੰਜਾਬ ਦੇ ਭਾਈਚਾਰੇ ਨੂੰ ਮੈਂ ਅਪੀਲ ਕਰੂੰਗਾ, ਜਿਹੜੇ ਲੋਕ ਸਾਡੇ ਅਗੇਂਸਟ ਨੇ, ਇੱਦਾਂ ਦੇ ਪੋਲੀਟੀਸ਼ਨ, ਇਹਨਾਂ ਦਾ ਬਾਈਕਾਟ ਕੀਤਾ ਜਾਏ ਅਤੇ ਉਸ ਸੱਜਣ ਨੂੰ ਵੋਟ ਪਾਈ ਜਾਵੇ। ਜਿਸ ਤਰ੍ਹਾਂ ਸਾਡੇ 9 6 ਕੈਂਡੀਡੇਟ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ, ਸਾਡੇ ਲੋਕ ਉਹਨਾਂ ਨੂੰ ਹੀ ਵੋਟਾਂ ਪਾਉਣ ਜੋ ਸਾਡੇ ਨਾਲ ਭਾਈਚਾਰਕ ਸਾਂਝ ਰੱਖਦੇ ਹਨ। ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਜਿਹੜੇ ਸਾਡਾ ਮਜ਼ਾਕ ਉਡਾਉਂਦੇ ਨੇ। ਇੱਥੇ ਸਾਡਾ ਮਜ਼ਾਕ ਉਡਾਇਆ ਜਾਂਦਾ ਤਾਂ ਗੋਰਿਆਂ ਦਾ ਜਾ ਕੇ ਤਲਵੇ ਚੱਟਦੇ ਨੇ। ਇਹ ਉਹੀ ਬਹਿਰੂਪੀਏ ਲੋਕ ਨੇ ਜਿਹੜੇ ਤੀਜੇ ਕੁ ਦਿਨ ਹੀ ਮਾਫੀ ਮੰਗਦੇ ਤੇ ਫਿਰ ਸਟੇਟਮੈਂਟਾਂ ਦਿੰਦੇ ਨੇ।
ਤੁਸੀਂ ਕਿਹਨੂੰ ਕਿਹਨੂੰ ਵੋਟ ਪਾਣੀ, ਕਿਹੜੀ ਪਾਰਟੀ ਨੂੰ ਤੁਸੀਂ ਕਹਿੰਦੇ?
ਸਾਡੇ ਲੋਕ ਆਪਣੇ ਕ੍ਰਿਸਚਨ ਖੜੇ ਨੇ, ਉਹਨਾਂ ਨੂੰ ਵੋਟ ਪਾਉਣ ਤੇ ਜਿਹੜੇ ਨਾਲ ਇਹਨਾਂ ਨਾਲ ਪਿਆਰ ਕਰਦੇ ਆ ਉਹਨਾਂ ਨੂੰ ਵੋਟ ਪਾਉਣ।